ਪਿੰਡ ਦੀ ਹੋਣਹਾਰ ਧੀ ਜੱਗੂ ਨੇ ਪਿੰਡ ਦੇ ਲੋਕਾਂ ਨੂੰ ਪਾਇਆ ਸਿੱਧੇ ਰਾਹੇ। ਲੈ ਨਾ ਹੁਣ ਜੱਗੂ ਪਾਊਗੀ ਲੋਕਾਂ ਨੂੰ ਸਿੱਧੇ ਰਾਹੇ। ਇਹ ਪਿੰਡ ਵਾਲੇ ਵੀ ਨਾ ਹੁਣ ਨਵੀਂ ਨਵੀਂ ਉਮਰ ਦੇ ਨੌਜਵਾਨਾਂ ਦੀਆਂ ਟੀਮਾਂ ਬਣਾ ਕੇ ਸਾਨੂੰ ਉਹ ਸਮਝਦੇ ਆ ਪੁਰਾਣੇ ਬੰਦਿਆਂ ਨੂੰ। ਉਹ ਚਾਹ ਲਿਆ ਦੇ ਘੁੱਟ,
ਲਿਆਉਣੀ ਆ।
ਅੱਧਾ ਘੰਟਾ ਹੋ ਗਿਆ ਚਾਹ ਚਾਹ ਕਹੀ ਜਾਂਦੇ ਨੂੰ।
ਨਾ ਦੋ ਵਜੇ ਮਿੰਟ ਬਾਅਦ ਚਾਹ ਦਸ ਵਜੇ ਤੇ ਚਾਹ ਬਣਾਤੀ ਸਵੇਰ ਦੀ।
ਤੇ ਫੇਰ ਕੀ ਹੋ ਗਿਆ?
ਕੋਈ ਹੋਰ ਕੰਮ ਹੈ ਨਹੀਂ ਮੈਨੂੰ?
ਬਣਾ ਲਿਆ ਚਾਹ, ਮੈਥੋਂ ਹੋਰ ਨਾ ਕੁਛ ਕਹਾ ਲਈ। ਅੱਧਾ ਅਖਬਾਰ ਤਾਂ ਦਵਾਈਆਂ ਦੀਆਂ ਐਡਾਂ ਨਾਲ ਹੀ ਭਰਿਆ ਹੁੰਦਾ। ਕੋਈ ਕਿਹੜੀ ਲੈ ਲਓ, ਕੋਈ ਕਿਹੜੀ ਲੈ ਲਓ ਦਵਾਈਆਂ। ਬਿਮਾਰ ਵੀ ਆਪ ਹੀ ਕਰਨਾ ਤੇ ਠੀਕ ਵੀ ਆਪ ਹੀ ਕਰਨਾ। ਵਾਹ ਬਈ ਵਾਹ, ਵੱਡੇ ਵੱਡੇ ਬਿਜ਼ਨਸਮੈਨ ਬੰਦੇ ਲੋਕਾਂ ਦੀਆਂ ਸਿਹਤਾਂ ਠੀਕ ਵੀ ਕਰ ਦਿੰਦੇ ਆ ਤੇ ਬਣਾ ਵੀ ਦਿੰਦੇ ਆ, ਨਾਲੇ ਪ੍ਰੋਫਿਟ ਖੱਟ ਜਾਂਦੇ ਆ।
ਪਤਾ ਨਹੀਂ ਕੀ ਬਾਰ-ਬਾਰ ਆਦਤ ਹੁੰਦੀ ਆ ਬੰਦੇ ਨੂੰ ਦਸ ਵਾਰੀ ਚਾਹ ਪੀਣੀ ਦਿਹਾੜੀ 'ਚ।
ਤੇਰੀ ਆਹੀ ਜ਼ਬਾਨ ਤਾਂ ਤੈਨੂੰ ਅੱਗੇ ਨਹੀਂ ਵਧਣ ਦਿੰਦੀ ਫਿਰ।
ਆਹੋ, ਕੰਮ ਹੀ ਨਹੀਂ ਵਧਣ ਦਿੰਦਾ ਸਾਰੀ ਦਿਹਾੜੀ।
ਹਾਂ, ਬੋਲੀ ਜਾਨੀ ਰਹਿੰਦੀ ਆ। ਆ ਤੇਰੇ ਨਾਲ ਤਾਂ ਜੱਗੂ ਚੰਗੀ ਆ, ਹਿੰਮਤ ਦੇਖ ਜੱਗੂ ਦੀ। ਕਹਿੰਦੀ ਮੈਂ ਪਿੰਡ ਦੀਆਂ ਸਾਰੀਆਂ ਔਰਤਾਂ ਨੂੰ ਹੱਕ ਦਿਵਾਉਣਾ।
ਉਹਨੂੰ ਆਪ ਨੂੰ ਤਾਂ ਹੱਕ ਨਹੀਂ ਮਿਲਿਆ।
ਰਾਗਮਈ ਧੁਨਾਂ ਦੇ ਵਿੱਚ ਗਾਇਨ ਕੀਤਾ, ਸੰਗਤਾਂ ਦਾ ਠਾਠਾਂ ਮਾਰਦਾ ਜਨ ਸਲਾਬ। ਵਾਹ ਬਈ ਵਾਹ।
ਹਲੋ ਜੀ ਚਾਹ।
ਹਾਂ, ਉਹ ਦੱਸ ਤਾਂ ਦੇ।
ਮੈਂ ਕਿਹਾ ਗੱਲ ਕਰ ਅੱਜ ਤੱਤੀ ਚਾਹ।
ਹਾਂ, ਲੈਂਦੀ ਲੈਂਦੀ ਪਾ ਲਿਆਈ। ਓਹ, ਮਚਾਤਾ ਹੱਥ। ਤੇ ਜਿਹੜੀਆਂ ਦੁਸ਼ਮਣੀਆਂ ਕੱਢਦੀਆਂ ਨਾ, ਲਓ ਹਿਸਾਬ ਕੋਈ ਨਹੀਂ।
ਬਹੁਤ ਟਾਈਮ ਬੰਦਿਆਂ ਦੇ ਪੰਚਾਇਤਾਂ ਚੱਲ ਗਈਆਂ, ਕੀ ਕਰਿਆ ਬੰਦਿਆਂ ਨੇ? ਹੁਣ ਤਾਂ ਤੀਵੀਂ ਉਹ ਤੀਵੀਂ ਦੀ ਸੋਚੂ, ਹੁਣ ਤਾਂ ਜੱਗੂ ਹੀ ਕਰੂਗੀ ਸਾਰਾ ਦਾ।
ਨਾ ਹੁਣ ਮੈਨੂੰ ਨੀ ਨਾ ਦਿਖਾਉਣੀ ਆ ਤੂੰ।
ਤੇ ਤੂੰ ਕ- ਬੰਦਿਆਂ ਨੇ ਕੀਤਾ ਕੀ ਅੱਜ ਤੱਕ?
ਹਾਂ, ਫਿਰ ਪੰਚਾਇਤ 'ਚ ਤਾਂ ਮੈਂ ਹੀ ਰਿਹਾ ਨਾ, ਮੇਰੀ ਉਮਰ ਨਿਕਲੀ ਆ ਪੰਚਾਇਤ 'ਚ ਤਾਂ।
ਫੇਰ ਹੁਣ ਕੀ ਕੀਤਾ ਬੰਦਿਆਂ ਨੇ?
ਮੈਨੂੰ ਕਹਿੰਦੀ ਆ। ਬਥੇਰਾ ਕੁਛ ਕੀਤਾ। ਆ ਜਿਹੜੇ ਸੁੱਖ ਸਹੂਲਤਾਂ ਮਾਣਦੀ ਆ ਨਾ ਅੱਜ ਦੀ ਜਨਰੇਸ਼ਨ, ਇਹ ਸਾਡੀਆਂ ਬਣਾਈਆਂ ਹੋਈਆਂ ਨੇ ਇਹ।
ਤੂੰ ਤਾਂ ਅਖਬਾਰ ਪੜ੍ਹ ਲਈ, ਚਾਹ ਪੀ ਲਈ, ਰੋਟੀ ਖਾ ਲਈ, ਬਸ ਖਾਣਾ ਮੰਜੀ ਤੇ।
ਹਾਂ, ਤੁਹਾਨੂੰ ਸਾਰੇ ਪਿੰਡ ਨੂੰ ਜੱਗੂ ਚੰਗੀ ਲੱਗਦੀ ਆ ਹੁਣ।
ਹੁਣ ਤਾਂ ਸਾਰਿਆਂ ਨੂੰ ਜੱਗੂ ਚੰਗੀ ਲੱਗਦੀ, ਮੈਂ ਤਾਂ ਹੋਰ ਵੀ ਦਸ ਜਾਣੀਆਂ ਨੂੰ ਕਹੂੰਗੀ।
ਹਾਂ, ਜਦੋਂ ਤੇਰੇ ਵਰਗੇ ਹੋਣ ਨਾ ਘਰ 'ਚ, ਫੇਰ ਨਹੀਂ ਘਰ ਵੱਧਦੇ।
ਕਿੰਨੀ ਗਰਮੀ ਹੋ ਰਹੀ ਹੈਗੀ। ਇੱਕ ਮੇਰਾ ਮੇਰੀ ਭੈਣ ਦੇ ਘਰ ਵਾਲਾ ਇਹ ਜਾ, ਉਹ ਸਾਰਾ ਦਿਨ ਲੜਦਾ ਰਹਿੰਦਾ, ਉਹਨਾਂ ਦਾ ਤਾਂ ਕਲੇਸ਼ ਹੀ ਨਹੀਂ ਨਿਬੜਦਾ। ਬਹੁਤ ਜ਼ਿਆਦਾ ਗਰਮੀ ਆ, ਕੀ ਕਰੂ ਅਗਲਾ ਉਹ।
ਜਦੋਂ ਘਰੇ ਵੜ ਜਾ, ਟਿਕਣ ਨਹੀਂ ਦਿੰਦੀ ਹਲੇ।
ਹੁਣ ਫੇਰ ਚਾਹ ਦੀ ਲੋੜ ਪੈ ਗਈ।
ਜਿੱਦੇ ਦੀ ਮੈਂ ਆਈ ਆ ਨਾ, ਸੋਡਾ ਨਾ ਕਲੇਸ਼ ਮੁੱਕਿਆ, ਸੋਡਾ ਰੋਜ਼ ਦਾ ਕਲੇਸ਼ ਆਗਾ।
ਨਹੀਂ ਹੁਣ ਭੈਣੇ ਜੂਨ ਖਰਾਬ ਕਰੀ ਛੱਡੀ ਹੈ ਬੰਦੇ ਨੇ।
ਜੂੜ ਕੀ ਖਰਾਬ ਕਰਕੇ ਇੰਨਾ ਕੰਮ ਕਰ ਲਿਆ ਕਰੋ, ਕੋਈ ਕੰਮ ਦੀ ਗੱਲ ਕਰ ਲਿਆ ਕਰੋ।
ਠੱਗੀਆਂ ਕਰ ਲੀਆਂ ਬੇਈਮਾਨੀਆਂ ਕਰ ਲਈਆਂ, ਲੱਗਦਾ ਮੈਂ ਤਾਂ ਦੋਨੇ ਧੀਆਂ ਨਹੀਂ ਆ ਬਹਿ ਜਾ ਭੈਣ, ਮੈਂ ਪਾਣੀ ਲੈ ਕੇ ਆਉਂਦੀ, ਤੂੰ ਤਾਂ ਬਹਿ ਜਾ।
ਸਾਰਾ ਦਿਨ ਲੜਾਈ ਹੁੰਦੀ ਹੈ, ਸਾਰਾ ਦਿਨ ਲੜਦੇ ਰਹਿੰਦੇ ਹੋਗੇ, ਕੋਈ ਕੰਮ ਦੀ ਗੱਲ ਕਰੋ।
ਬਹਿ ਜਾ ਬਹਿ ਜਾ।
ਹੈ ਤੁਸੀਂ ਤਾਂ ਸਿਆਣੇ ਹੋ ਜੀਜੂ ਜੀ, ਤੁਸੀਂ ਚੁੱਪ ਕਰ ਜਿਆ ਕਰੋ। ਕੰਮ ਤੇ ਮੰਜਾ ਛੱਡੂਗਾ, ਮੰਜਾ ਕਿਉਂ ਨਹੀਂ ਛੱਡਦਾ ਹੈਗਾ ਗਾ, ਤੂੰ ਵੀ ਮਾੜਾ ਜਿਹਾ ਲੜਾਈ ਘੱਟ ਕਰਿਆ ਕਰ।
ਇਹਨੂੰ ਤਾਂ ਮੰਜਾ ਨਹੀਂ ਛੱਡਦਾ। ਜਦੋਂ ਘਰੇ ਖਾਣ ਨੂੰ ਕੁਛ ਦੀਦਾ ਨਹੀਂ ਤਾਂ ਲੜਾਈ ਹੀ ਕਰੂ ਮੈਂ।
ਹੋਰ ਤੂੰ ਵੀ ਬਾਹਲਾ ਜ਼ਿਆਦਾ ਬੋਲਦੀ ਹੈਗੀ।
ਕਿਹਦੀ ਚ ਠੱਗੀ ਕਰ ਹੁੰਦਾ, ਕਿਸੇ ਬੇਈਮਾਨੀ ਐ ਘਰ ਚਲਾਉਂਦਾ, ਐ ਘਰ ਚੱਲਦੇ ਹੁੰਦੇ ਆ।
ਉਹ ਤਾਂ ਠੀਕ ਆ,
ਧੀਆਂ ਨੂੰ ਵੀ ਲੋਕਾਂ ਦਾ ਸਰਾਪ ਲੱਗੀ ਜਾਂਦਾ।
ਉਹ ਤਾਂ ਠੀਕ ਹੈ।
ਮੂੰਹ ਸੰਭਾਲ ਕੇ ਬੋਲਿਆ ਕਰ, ਮੂੰਹ ਸੰਭਾਲ ਕੇ।
ਸੱਚੀ ਗੱਲ ਤੋਂ ਤਾਂ ਗੁੱਸਾ ਆਉਂਦਾ ਹੀ ਹੁੰਦਾਗਾ।
ਸਾਰਾ ਦਿਨ ਲੜਦੇ ਰਹਿੰਦੇ ਹੋ,
ਤੈਨੂੰ ਤਾਂ ਨਹੀਂ ਭੁੱਖੇ ਮਰਨ ਦਿੰਦਾ।
ਭੁੱਖੇ ਤੋਂ ਵੀ ਨਹੀਂ ਮਰਦੇ ਜਿਹੜੇ ਨਾਲੀਆਂ ਚ, ਰੂੜੀਆਂ ਤੋਂ ਢਿੱਡ ਭਰ ਲੈਂਦੇ ਆ, ਭੁੱਖੇ ਮਰਨ ਦੀ ਕੀ ਗੱਲ ਹੋ ਗਈ?
ਸਾਰਾ ਦਿਨ ਤੁਹਾਡਾ ਕੁੱਤੀ ਚੀਕਾ ਰਹਿੰਦਾ ਏ, ਸਾਰਾ ਦਿਨ ਲੜਦੇ ਹੋ ਤੁਸੀਂ।
ਤੂੰ ਲਿਜਾਣਾ ਜਾਂ ਨਹੀਂ ਲਿਜਾਣਾ, ਤੂੰ ਇਹ ਗੱਲ ਮੁਕਾ ਹਟ
ਮੈਂ ਤਾਂ ਲੜ
ਇਹਨੂੰ ਲੈ ਕੇ ਜਾ ਪਹਿਲਾਂ, ਇਹਨੂੰ ਲੈ ਕੇ ਜਾ, ਇਹਨੂੰ ਕੱਢ ਘਰੋਂ ਧੱਕਾ ਮਾਰ ਕੇ। ਇਹ ਸਾਰੇ ਅਮਰੀਕਾ ਨੂੰ ਨਾ ਗੁੰਝਲਾਂ ਚ ਪਾ ਦੂ, ਇਹੋ ਜਿਹੀ ਜਨਾਨੀ ਆ ਇਹ। ਹਾਂ, ਇਹਦਾ ਨਵੇਦ ਦੀ ਭੈੜ ਆ।
ਮੈਂ ਤੇਰੇ ਨਾਲ ਤਾਂ ਗੱਲਾਂ ਕਰਦਾ ਦੰਦ ਕੱਢ ਕੱਢ ਕੇ, ਤੇ ਅਸੀਂ ਜਦੋਂ ਬੋਲਾਂਗੇ ਮੱਛੀ ਅੱਗ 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 ਵੀ ਨਹੀਂ।
ਉਹ ਮੇਰੀ ਸਾਲੀ ਹੈ ਬਈ, ਮੈਂ ਇੰਨਾ ਕੁ ਤਾਂ ਹੱਸ ਹੀ ਸਕਦਾ। ਆ ਲੜਿਆ ਨਾ ਕਰ, ਹੱਥ ਜੋੜ ਕੇ ਬੇਨਤੀ ਹੈ। ਮੈਂ ਕਹਿੰਦਾ ਤੇ ਇੱਥੋਂ ਇਹਨਾਂ ਤਾਂ ਮੈਂ ਸਰਕਾਰ ਤੋਂ ਨਹੀਂ ਡਰਦਾ ਜਿੰਨਾ ਮੈਂ ਤੇਥੋਂ ਡਰਦਾ।
ਤੇ ਕੰਮ ਧੰਦੇ ਜਾ ਕਰ, ਲੋਕ ਕਹਿੰਦੇ ਬੈਠਾ ਰਹਿੰਦਾ ਸਾਰੀ ਦਿਹਾੜੀ।
ਤੈਨੂੰ ਰੁਪਈਏ ਲਿਆ ਕੇ ਦਿੰਦਾ ਨਾ,
ਉਹ ਵੀ ਅਗਲੇ ਦੇਖਦੇ ਆ ਵੀ ਕਿੱਥੋਂ ਆਉਂਦੇ ਆ।
ਕੁਛ ਵੀ ਕਰਦਾ, ਪਰ ਤੈਨੂੰ ਮਿਲਦੇ ਆ ਕਿ ਨਹੀਂ ਮਿਲਦੇ?
ਸਾਨੂੰ ਨਹੀਂ ਚੋਰੀਆਂ ਠੱਗੀਆਂ ਦੇ ਬੇਈਮਾਨੀਆਂ ਦੇ ਪੈਸੇ ਚਾਹੀਦੇ।
ਤੇ ਆ ਜਿਹੜੇ ਵੱਡੇ ਵੱਡੇ ਲੋਕ ਜਿਹੜੇ ਟਨਾਂ ਦੇ ਟਨ ਚਿੱਟਾ ਪੰਜਾਬ ਸਿੱਟੀ ਜਾਂਦੇ ਆ, ਉਹ ਉਹ ਠੱਗੀ ਬੇਈਮਾਨੀ ਦਾ ਪੈਸਾ ਨਹੀਂ?
ਉਹ ਵੀ ਕਿਵੇਂ ਤਾਂ ਤੇਰੇ ਵਰਗੇ ਹੁਣ ਵਿੱਚ ਹੱਥ।
ਜਿਹੜੇ ਜਿਹੜੇ ਡਰਾਈਵਰਾਂ ਦੀ ਯੂਨੀਅਨਾਂ ਦੇ ਵਿੱਚ ਜਾਂ ਹੋਰ ਆਸੇ-ਪਾਸਿਓਂ ਕਮਾਈ ਖਾਈ ਜਾਂਦੇ ਆ, ਜਿਹੜੇ ਪੱਲੇਦਾਰਾਂ ਦਾ ਹੱਕ ਖਾਈ ਜਾਂਦੇ ਆ, ਜਿਹੜੇ ਗਰੀਬ ਦੀ ਦਿਹਾੜੀ ਦਾ ਹੱਕ ਖਾਈ ਜਾਂਦੇ ਆ, ਉਹ ਪੈਸਾ ਕਿਤੇ ਮੰਦਰਾਂ ਮਸੀਤਾਂ ਚੋਂ ਜਾਂ ਗੁਰੂ ਘਰਾਂ ਚੋਂ ਆਉਂਦਾ? ਉਹ ਵੀ ਤਾਂ ਬੇਈਮਾਨਾਂ ਦਾ ਹੀ ਕਮਾਉਂਦੇ ਆ। ਮਿਹਨਤ ਨਾਲ ਨਹੀਂ ਇੱਥੇ ਕੁਛ ਆਉਂਦਾ, ਪਰ ਹਾਂ ਮਿਹਨਤ ਵਾਲੇ ਦੀ ਇੱਜ਼ਤ ਵੱਡੀਆਂ ਵੱਡੀਆਂ ਹਵੇਲੀਆਂ ਵਾਲਿਆਂ ਨਾਲੋਂ ਕਿਤੇ ਜ਼ਿਆਦਾ ਆ ਉਹਦੀ ਇੱਜ਼ਤ, ਜਿਹੜਾ ਮਿਹਨਤੀ ਹੈ, ਭਾਵੇਂ ਉਹ ਮਜ਼ਦੂਰ ਹੀ ਹੋਵੇ।
ਨੀ ਆਹ ਦੇਖ ਲੈ ਲੱਖਾ ਮੈਂਬਰ ਘਰੇ ਤਾਂ ਤੀਵੀਂ ਨੂੰ ਨੀ ਟਿਕਣ ਦਿੰਦਾ, ਬਾਹਰ ਲੋਕਾਂ ਨੂੰ ਨੀ ਟਿਕਣ ਦਿੰਦਾ ਹੈਗਾ।
ਹੋਰ ਕੀ ਅੱਗ ਮਚਾ ਰੱਖੀ ਇਹਨਾਂ ਨੇ।
ਦੱਸ ਕੋਠੇ ਜਿੱਡੀਆਂ ਕੁੜੀਆਂ ਹੋਈਆਂ ਪਈਆਂ ਉਹਦੀਆਂ, ਦੱਸ ਉਹਨੇ ਕੀ ਸ਼ਰਮ ਲਾ ਰੱਖੀ ਹੈ ਚੋਰੀਆਂ ਠੱਗੀਆਂ ਕਰਨ ਤੇ। ਨੀ ਜੱਗੂ, ਮੈਨੂੰ ਕੱਲ ਹਿੰਦਰ ਮਿਲਿਆ ਸੀਗਾ, ਉਹ ਕਹਿੰਦਾ ਕਿ ਲੱਖੇ ਨੇ ਤਾਂ ਸਾਰੀ ਜ਼ਮੀਨ ਦੱਬ ਲਈ।
ਹਾਂ। ਅੱਛਾ। ਸੱਚੀ ਨੀ?
ਹੋਰ ਦੱਸ ਕਿ ਕਿੱਥੇ ਅਹ, ਦੇਣੀਆਂ ਆਉਣਗੀਆਂ ਉਹਨੂੰ, ਇੱਥੇ ਹੀ ਭੁਗਤਣੀਆਂ ਨੇ ਸਾਰੀਆਂ ਕਰਨੀਆਂ।
ਮਾੜਾ ਕੰਮ ਹੋ ਗਿਆ। ਇਹ ਲੱਖਾਂ ਲਈ ਵੀ ਕੀ ਮੇਰੇ ਦੋ ਧੀਆਂ ਦਾ ਪਿਓ ਆ।
ਨਹੀਂ ਹੋਰ ਦੱਸ ਫਿਰ ਹੁਣ ਦੋ ਕੁੜੀਆਂ ਵੀ ਕੋਠੇ ਜਿੱਡੀਆਂ, ਰਿਸ਼ਤਾ ਕੌਣ ਲਊ ਉਹਦਾ?
ਉਹ ਗੱਲਾਂ ਮਾਰਦਾ ਵੱਡੇ ਵੱਡੇ ਵੀ ਲੈ ਮੀ ਮੇਰੇ ਵਰਗਾ ਕੋਈ ਹੈ ਹੀ ਨਹੀਂ।
ਇੱਥੇ ਹੀ ਨਿਬੜਨੇ ਆ ਭੈਣੇ, ਸਾਰੇ ਭੁਗਤਾਨ ਇੱਥੇ ਹੀ ਕਰਨੇ ਹੈਗੇ, ਕਿਸੇ ਨਾਲ ਚੋਰੀ ਕਰ ਲਓ, ਕਿਸੇ ਨਾਲ ਠੱਗੀ।
ਹੋਰ ਆ ਵਿਚਾਰੀ ਦੇ ਘਰ ਵਾਲੀ ਬਾਹਲੀ ਭੋਲੀ ਆ ਨੀ, ਉਹ ਤਾਂ ਮੇਰੇ ਵਰਗੀ ਵਿਚਾਰੀ ਵਧੀਆ।
ਨਹੀਂ ਪੁੱਛਣਾ
ਮੈਂ ਤਾਂ ਕਿਹਾ ਸੀ ਉਹ ਲੱਖੇ ਦੇ ਘਰ ਵਾਲੇ ਨੂੰ ਵੀ ਤੂੰ ਇੱਕ ਪਾਸਾ ਹੀ ਕਰ ਲਾ,
ਨਹੀਂ, ਉਹ ਕਿਹੜਾ ਸੁਣਦੀ ਆ ਕਿਸੇ ਦੀ, ਉਹ ਤਾਂ ਆਪ ਗੱਲਾਂ ਐਡੀਆਂ ਐਡੀਆਂ ਮਾਰਦੀ।
ਪਰ ਖਾਈ ਜਾਣ ਛਿੱਤਰ ਮੁੱਕੇ, ਫਿਰ ਆਪਣੇ ਵਰਗੇ ਵੀ ਕੀ ਕਰੂ ਛਡਾ ਕੇ।
ਇਹੋ ਜਿਹੇ ਬੰਦੇ ਤੇ ਕੀ ਕਰਨਾ ਹੈਗਾ ਫਿਰ, ਜਿਹੜਾ ਇੰਨਾ ਉਹ ਕਰਦਾ ਹਰਾਮ।
ਜੇ ਮੈਂ ਵੀ ਥਾਂ ਮੈਂ ਤਾਂ ਭਾਜਾਂ ਛੱਡ ਕੇ ਸੌ ਲੱਗ ਧੱਕੇ ਹੀ ਪਈਆਂ। ਮੈਂ ਕਹਿਣਾ ਵੀ ਚੱਲ ਕਾਹਦੀ ਖਾਤਰ।
ਨਹੀਂ ਚੱਲ ਕੋਈ ਨੀ, ਘਰ।
ਵਸਦਿਆਂ 'ਚ ਰਹਿ ਜਾਂਦੇ ਆ ਜੇ ਇੱਕ ਚੁੱਪ ਕਰ
ਤਾਂ ਨਹੀਂ ਸੁਧਰਦੇ ਬੰਦੇ।
ਇਹਨੂੰ ਆਪਣੇ ਮੰਮੀ ਡੈਡੀ ਐ ਚੌਵੀ ਘੰਟੇ ਕਾਹਤੋਂ ਲੜਦੇ ਰਹਿੰਦੇ ਆ? ਆਪਣਾ ਤਾਂ ਘਰ ਚ ਜੀ ਅੱਕਿਆ ਪਿਆ, ਕੀ ਕਰੀਏ?
ਇਹ ਸਭ ਕੁਝ ਤਾਂ ਹੁੰਦਾ ਕਿਉਂਕਿ ਮੰਮੀ ਡੈਡੀ ਦੀ ਹਰ ਇੱਕ ਗਲਤੀਆਂ ਮਾਫ ਕਰ ਦਿੰਦੀ ਹੈ।
ਤੁਹਾਡਾ ਡੈਡੀ ਨਾ ਤੁਹਾਡੀ ਮੰਮੀ ਨਾਲ ਤਾਂ ਕਰਕੇ ਲੜਦਾ ਕਿਉਂਕਿ ਤੁਹਾਡੀ ਮੰਮੀ ਹਰੇਕ ਗੱਲਾਂ ਤੁਹਾਡੇ ਡੈਡੀ ਦੀਆਂ ਬਰਦਾਸ਼ਤ ਕਰਦੀ ਆ। ਜੇ ਤੁਹਾਡੀ ਮੰਮੀ ਤੁਹਾਡੇ ਨਾਨੇ ਨੂੰ ਕਹਿ ਦੇ ਨਾ, ਤਾਂ ਕਰਕੇ ਨਾ ਉਹਦਾ ਸਾਰਾ ਹੱਲ ਨਿਕਲ ਜੇ, ਫਿਰ ਘਰ ਨੂੰ ਨਾ ਜਿੰਦੇ ਲੱਗ ਜਾਣ ਜਿੰਦੇ। ਇਹ ਗੱਲ ਨਾ ਤੁਹਾਡੀ ਮੰਮੀ ਨੂੰ ਸਮਝਾਓ ਤੁਸੀਂ।
ਆਪਣੇ ਪਿੰਡ ਦੀ ਨਹੀਂ ਕੋਈ ਰੀਸ ਕਰ ਸਕਦਾ। ਦੇਖ ਪਿੰਡ ਦਾ ਟੋਬੇ ਝੀਲ ਬਣਾਇਆ ਪਿਆ।
ਹੋਰ ਵੀਰੇ ਬਣੀ ਪਈ ਆ ਗੱਲ।
ਹੈ ਕਰੂ ਕੋਈ ਰੀਸ ਆਪਣੇ ਪਿੰਡ ਦੀ?
ਕੋਈ ਨਹੀਂ ਕਰ ਸਕਦਾ।
ਹੈ ਨੇੜੇ ਤੇੜੇ ਹੈਗਾ ਕੋਈ?
ਕੋਈ ਨਹੀਂ ਕਰ ਸਕਦਾ।
ਨੇੜੇ ਤੇੜੇ ਵਾਲੇ ਵਾਲੇ ਪਿੰਡਾਂ 'ਚ ਹੈਗਾ ਕੋਈ ਆਪਣੇ ਪਿੰਡ ਦੀ ਰੀਸ ਕਰ ਜੂ?
ਨਾ, ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਤੂੰ ਦੇਖ,
ਕੋਈ ਨਹੀਂ ਕਰ ਸਕਦਾ ਰੀਸ ਆਪਣੀ।
ਆ ਜਾਓ ਮਿੱਤਰ ਪਿਆਰਿਆ, ਆਉਂਦਾ ਰਹਿ ਵੀਰੇ। ਧਾਲੀਵਾਲ ਸਰਪੰਚ ਨੇ ਬਣਾਤਾ। ਹੂੰ ਆਪਾਂ ਨੂੰ ਆਸ ਨਹੀਂ ਸੀ ਆਪਣੇ ਪਿੰਡ 'ਚ ਇਹ ਚੀਜ਼ ਬਣ ਜੂ। ਉਹਨੇ ਆਪਣੇ ਬੋਲ ਪਵਾਏ ਆ। ਆਪਾਂ ਨੂੰ ਕਿਹਾ ਸੀ ਨਾ ਵੀ ਆਹ ਚੀਜ਼ ਬਣਨੀ ਚਾਹੀਦੀ, ਪਾਰਕ ਬਣੇ, ਉਹ ਚੀਜ਼ ਬਣੇ, ਜਵਾਕਾਂ ਲਈ ਸਟੇਡੀਅਮ ਬਣੇ, ਉਹ ਚੀਜ਼ ਬਣੇ, ਠੀਕ ਹੈ। ਹੁਣ ਉਹ ਚੀਜ਼ਾਂ ਬਣਾਤੀਆਂ ਜਿਹੜੀਆਂ ਅੱਜ ਤੱਕ ਕੋਈ ਵੀ ਨਹੀਂ ਬਣਾ ਸਕਿਆ, ਠੀਕ ਹੈ ਨਾ?
ਕੋਈ ਨਹੀਂ ਵੀਰੇ, ਸਰਪੰਚ
ਕਿੰਨੀਆਂ ਸਰਕਾਰਾਂ ਉੱਠੀਆਂ ਨੇ, ਕਿੰਨੀਆਂ ਸਰਕਾਰਾਂ ਉੱਠੀਆਂ ਨੇ, ਆਪਣੀ ਪਿੰਡ 'ਚ ਕਿਸੇ ਨੇ ਕੰਮ ਕੀਤਾ?
ਕਿਸੇ ਨੇ ਨਹੀਂ ਕੀਤਾ।
ਕਿਸੇ ਨੇ ਕੰਮ ਕੀਤਾ?
ਨਾ ਨਹੀਂ ਵੀਰੇ, ਉਸੇ ਨਾਲ ਹੀ।
ਧਾਲੀਵਾਲ ਸਰਪੰਚ ਦਾ ਧੰਨਵਾਦ ਕਰਿਆ ਕਰੋ ਵੀਰੇ, ਉਹਨੇ ਆਪਣੇ ਪਿੰਡ 'ਚ ਝੀਲ ਬਣਾਤੀ।
ਕੋਈ ਨਾ, ਉਸੇ ਨਾਲ ਹੀ ਖੜਾਂਗੇ
ਝੀਲ ਬਣਾਤੀ, ਪਾਰਕ ਬਣਾਤਾ, ਜਵਾਕਾਂ ਦੇ ਖੇਡਣ ਨੂੰ ਝੂਲੇ ਲਾਤੇ, ਠੀਕ ਹੈ ਨਾ?
ਕੋਈ ਨਹੀਂ।
ਚੱਲ ਹਰਿੰਦਰਾ ਓਏ, ਪਾਰਕ 'ਚ ਜਾ ਕੇ ਬੈਠਨੇ ਆਪਾਂ। ਇੱਥੇ ਬੈਠ ਹੋ ਯਾਰ।
ਬਾਇਆ ਯਾਰ।
ਓ ਹਰਿੰਦਰਾ, ਤੈਨੂੰ ਪਤਾ ਲੱਖਾਂ ਨਾ ਘਰੇ ਟਿਕਦਾ ਨਾ ਪਿੰਡ 'ਚ ਕਿਸੇ ਨੂੰ ਟਿਕਣ ਦਿੰਦਾ ਯਾਰ।
ਮੇਰੇ ਪਿਓ ਦੀ ਸਾਰੀ ਜ਼ਮੀਨ ਦੱਬ ਗਿਆ ਸੀ ਉਹ ਬੰਦਾ।
ਉਹ ਬਾਈ ਸਾਹਿਬ, ਉਹ ਤਾਂ ਹੈ ਹੀ ਹੈ ਯਾਰ, ਉਹਦੇ ਤੀਵੀਂ ਵੀ ਉਹਨੂੰ ਗਾਲਾਂ ਕੱਢਦੀ ਆ, ਨਾ ਉਹ ਘਰੇ ਖੜਦਾ, ਨਾ ਉਹ ਘਰਦਿਆਂ ਨਾਲ ਬਣਾ ਕੇ ਰੱਖਦਾ, ਠੀਕ ਆ ਨਾ? ਉਹਦਾ ਇਹ ਤੋਂ ਉਹਦਾ ਤਾਂ ਇਹੀ ਹਾਲ ਆ ਭਰਾਵਾ, ਸਾਰਾ ਪਿੰਡ ਹੀ ਗਾਲਾਂ ਕੱਢਦਾ। ਲੱਖਾ ਉਹਦੀਆਂ ਕਰਤੂਤਾਂ ਕਦੇ ਵੀ ਨਹੀਂ ਮੰਨਿਆ। ਉਹਨੂੰ ਐ ਲੱਗਦਾ ਪਿੰਡ ਦੇ ਲੋਕ ਭੁੱਲ ਜਾਣਗੇ, ਇਹ ਕਦੇ ਨਹੀਂ ਭੁੱਲੀਆਂ ਜਾਂਦੀਆਂ ਬਾਈ। ਜਿਹੜਾ ਪਿੰਡ ਨਾਲ ਧੋਖਾ ਕਰਦਾ ਨਾ, ਉਹ ਬੰਦਾ ਨਾ ਹਾਰਦਾ ਰਹਿੰਦਾ ਨਾ ਪਾਰਦਾ ਰਹਿੰਦਾ।
ਸੋਚ ਕੇ ਦੇਖ ਬੂਟੇ, ਜਦੋਂ ਲੱਖਾ ਮੇਰੇ ਪਿਓ ਦੀ ਜ਼ਮੀਨ ਦੱਬ ਗਿਆ ਤੇ ਮੈਨੂੰ ਕਿੰਨਾ ਦੁੱਖ ਲੱਗਿਆ ਹੋਊਗਾ।
ਉਹ ਦੁੱਖ ਤਾਂ ਭਰਾਵਾ ਹੁੰਦਾ ਹੀ ਆ, ਸਭ ਨੂੰ ਹੁੰਦਾ ਇਹ ਦੁੱਖ, ਸਾਨੂੰ ਕਿਤੇ ਦੁੱਖ ਨਹੀਂ ਵੀਰਾ। ਜੇ ਲੱਖੇ ਨੇ ਨਾ ਲੋਕਾਂ ਨਾਲ ਠੱਗੀਆਂ ਮਾਰ ਕੇ ਧਨ ਕਮਾਇਆ ਸੀ, ਜ਼ਮੀਨਾਂ ਵੰਡੀਆਂ, ਜ਼ਮੀਨਾਂ ਜੋੜੀਆਂ ਸੀ, ਪਰ ਉਰਾ ਵੀ ਨਹੀਂ ਰਿਹਾ, ਸਾਰੇ ਬਿਮਾਰੀਆਂ ਠਮਾਰੀਆਂ ਤੇ ਲੱਗ ਗਏ।
ਦੁੱਖ ਤਾਂ ਐ ਹੁੰਦਾ ਵੀ ਸਾਡੇ ਨਾਲ ਉਹਨੇ ਕਿਉਂ ਕੀਤੀ, ਤਾਂ ਇਹਦਾ ਅਸੀਂ ਰਲਦੇ ਫਿਰਦੇ ਆ।
ਚੱਲ ਛੋਟੇ ਵੀਰ ਉੱਠ, ਤੇਰੇ ਨਾਲ ਮੈਂ ਕਰੂੰ ਲੱਖੇ ਨਾਲ ਗੱਲ, ਤੇਰੀ ਮੈਂ ਦਵਾਉਣਾ ਜ਼ਮੀਨ। ਆਖਰ ਨੂੰ ਮੈਂ ਵੀ ਪਿੰਡ ਦਾ ਸਾਬਕਾ ਸਰਪੰਚ ਆ, ਮੈਨੂੰ ਬੂਟਾ ਸਰਪੰਚ ਕਹਿੰਦੇ ਨੇ, ਫੇਰ ਵੀ ਤੇਰਾ ਹੱਲ ਕਰਾ ਦਾਂਗੇ ਆਪਾਂ। ਲੱਖੇ ਕੋਲੇ ਚੱਲਦੇ ਆ। ਸਰਪੰਚ ਹਾਂ ਵੀਰ।
ਕਿਉਂ ਸਰਪੰਚ ਸਾਹਿਬ ਇੱਧਰ ਫਿਰਦਾ ਤੇਰਾ?
ਠੀਕ ਆ ਛੋਟੇ ਭਾਈ, ਕਿਵੇਂ ਆ? ਪੱਕਾ ਨੂੰ ਛੋਟੇ ਭਾਈ ਯਾਰ ਲੱਖੇ ਕੋਲੇ ਚੱਲਿਆ ਸੀ ਇਹਦੀ ਜ਼ਮੀਨ ਜੀ ਬਾਰੇ, ਇਹਦਾ ਹੱਕ ਜਾਂ ਨਹੀਂ ਸਿਖਾ ਗਿਆ ਲੱਖਾ।
ਅੱਛਾ ਅੱਛਾ, ਉਹਦਾ ਮੇਰੇ ਹੀ ਪੈਸੇ ਖਾ ਗਏ।
ਆਓ ਫਿਰ ਨਾਲ ਹੀ
ਮੇਰੇ ਵੀ ਖਾ ਗਿਆ ਪੈਸੇ।
ਹੋਰ ਚੱਲ
ਆਓ ਵੀਰੇ, ਨਾਲ ਆਓ। ਲੱਖੇ ਇਹਨਾਂ ਦੇ ਜਿੰਨੇ ਜਿੰਨੇ ਰੁਪਏ ਬਣਦੇ ਆ ਦੇ ਕੇ ਪਰਾਂ ਕਰ ਯਾਰ, ਕਿਉਂ ਗਰੀਬਾਂ ਦਾ ਹੱਕ ਖਾਨਾ?
ਹਾਂਜੀ।
ਮੇਰਾ ਕੋਲਾ ਵੱਢ ਕੇ ਖਾਂਦਾ, ਮੈਨੂੰ ਸ਼ਰਮ ਆਉਂਦੀ ਹੈ ਤੇਰੇ ਕੋਲੇ ਆਉਂਦੇ ਨੂੰ ਡੇਲੀ।
ਉਹ ਸਰਪੰਚਾ, ਮੈਂ ਤਾਂ ਕੁਝ ਵੀ ਨਹੀਂ ਦੇਣਾ ਇਹਨਾਂ ਦਾ।
ਫਿਰ ਕਿਉਂ ਫਿਰ ਮੈਨੂੰ ਕਦੋਂ ਕਹਿੰਦੇ ਆ ਕੇ
ਪੁੱਛ ਕੋਲੇ ਨੂੰ ਕਿਉਂ ਕੋਲਿਆ, ਕੀ ਦੇਣਾ ਵੀ ਤੇਰਾ ਮੈਂ?
ਉਹਦਾ ਜੀ ਮੇਰਾ ਪੰਜਾਹ ਹਜ਼ਾਰ ਰੁਪਏ ਮੈਨੂੰ ਨੌਕਰੀ ਤੇ ਲਵਾਉਣ ਵਾਸਤੇ ਤੇ ਉਹ ਕਰਿਆ ਸੀ।
ਬੋਲੋ ਕੋਈ ਨਾ ਸਰ।
ਉਹ ਮੈਂ ਤਾਂ ਫਿਰ ਮੋੜਤੇ ਸੀ।
ਮੋੜੇ ਨਹੀਂ ਜੀ, ਲੈਣੇ ਆ।
ਮੈਂਬਰਾ ਕੱਲ ਇੱਥੇ ਤਾਂ ਨਹੀਂ ਆਪਣੀ ਗੱਲ ਨਿਬੜਦੀ, ਕੱਲ ਨੂੰ ਪੰਚਾਇਤ ਘਰ ਆ ਜੀ ਭਾਈ ਨੌ ਵਜੇ ਸਵੇਰੇ, ਉੱਥੇ ਜਾ ਕੇ ਚਾਰ ਬੰਦੇ ਗੱਲ ਨਿਬੇੜਾਂਗੇ ਆਪਾਂ, ਠੀਕ ਹੈ ਨਾ?
ਆ ਤਾਂ ਮੈਂ ਜਾਊਂ, ਮੈਂ ਤੈਨੂੰ ਦੱਸਾਂ, ਪਰ ਜੇ ਇਹਨਾਂ ਦਾ ਸਾਰਿਆਂ ਦਾ ਲਾਇਆ ਇਲਜ਼ਾਮ ਝੂਠਾ ਨਿਕਲਿਆ, ਫਿਰ ਮੈਂ ਮਾਨਹਾਨੀ ਦਾ ਦਾਅਵਾ ਕਰਵਾਉ ਇਹਨਾਂ ਤੇ, ਫੇਰ ਨਾ ਮੈਨੂੰ ਕਹੀਂ।
ਹੂੰ ਕਿਉਂ ਵੀ ਦੱਸੋ
ਹਾਂ,
ਕਰਵਾ ਦੇ ਕਰਵਾ ਦੇ ਕਰਵਾ ਦੇ।
ਦੱਸੋ ਵੀ।
ਕੋਈ ਕਿੰਨੇ ਮੰਗੀ ਜਾਂਦਾ, ਕੋਈ ਕਿੰਨੇ ਮੰਗੀ ਜਾਂਦਾ, ਇੰਨੇ ਕਿੰਨੇ ਕਿੰਨੇ ਨੇ ਮੈਨੂੰ ਰੁਪਈਏ ਵੰਡ ਤੇ।
ਹੁਣ ਆਪਾਂ ਕੱਲ ਨੂੰ ਪੰਚਾਇਤ ਘਰ ਬਹਿ ਕੇ ਇਹਦੇ ਨਾਲ ਗੱਲ ਕਰਾਂਗੇ, ਉੱਥੇ ਮੇਰੇ ਨਾਲ ਚੱਲੋਗੇ ਨਾ?
ਚੱਲ ਕੋਈ ਨਹੀਂ, ਮਿਲਦੇ ਆ ਕੱਲ ਨੂੰ ਸਰਪੰਚਾ, ਮੈਂ ਦੇਖੂ ਕਿਹੜਾ ਮੇਰੇ ਤੇ ਇਲਜ਼ਾਮ ਲਾਉਂਦਾ।
ਚੱਲੋਗੇ ਨਾ? ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪੈਸੇ ਦਿੰਦਾ ਕਿ ਨਹੀਂ ਦਿੰਦਾ?
ਕੋਈ ਗੱਲ ਹੀ ਨਹੀਂ, ਮੈਂ ਕਿਹਾ ਬੈਠੋ, ਆਓ ਆਓ
ਹਾਂ, ਅੱਜ ਪੈਸੇ ਦਵਾ ਦੀ ਮੇਰੇ।
ਆ ਜਾਓ, ਕਿਸੇ ਕੰਮ ਮਾਸੀ ਵਾਲਾ ਬੈਠੋ, ਬੈਠੋ ਇੱਥੇ, ਇੱਥੇ ਬੈਠੋ।
ਹਾਂ, ਇਹ ਇਹ ਤੇਰੀ ਜ਼ਿੰਮੇਵਾਰੀ ਆ, ਪੈਸੇ ਤੂੰ ਦਵਾਉਣੇ ਆ।
ਆਉਣ ਦੇ ਲੱਖੀ ਨੂੰ ਅੱਜ ਕਰਦੇ ਆ ਗੱਲ।
ਦਵਾ ਦੀ ਬਾਈ ਬਣ
ਕੋਈ ਗੱਲ ਨਹੀਂ ਭਾਈ, ਤੁਹਾਡੇ ਪੈਸੇ ਮਿਲ ਜਾਣਗੇ, ਲੱਖੀ ਨੂੰ ਆ ਜਾਣ ਦਿਓ, ਕੋਈ ਗੱਲ ਨਹੀਂ।
ਅਸੀਂ ਵੀ ਦਿਹਾੜੀਆਂ ਕਰਕੇ ਉਹ ਕਰਿਆ ਦਿੱਤੇ ਉਹਨੂੰ ਪੈਸੇ, ਮੌਜ ਨਾਲ ਖਾ ਕੇ ਪਰਾਂ ਹੋ ਗਿਆ।
ਮੈਂ ਕਿਹਾ ਗੱਲ ਹੀ ਕੋਈ ਨਹੀਂ ਵੀਰ ਯਾਰ, ਕੋਈ ਗੱਲ ਨਹੀਂ, ਆਪਾਂ ਫਿਰਦੇ ਕਾਹਦੇ ਵਾਸਤੇ ਆ?
ਵਾ ਪੈਸੇ ਮਿਲਣੇ ਚਾਹੀਦੇ ਆ।
ਪੰਜ ਸਾਲ ਆਪਾਂ ਐਵੇਂ ਨਹੀਂ ਗਾਲੇ, ਕਿਸੇ ਕੰਮ ਵਾਸਤੇ ਹੀ ਗਾਲੇ ਆ। ਜੇ ਤੁਹਾਡੇ ਨਹੀਂ ਕੰਮ ਕਰੂੰ ਤਾਂ ਕਰੂੰ ਕਿਹਦੇ?
ਹਾਂ,
ਮੈਨੂੰ ਕਿਹਨੇ ਗਾਂ ਨੂੰ ਖੜੇ ਕਰਨਾ?
ਸਾਡਾ ਕੰਮ ਕਰਦੇ ਗਾਹਾਂ ਨੂੰ ਫੇਰ ਵੋਟ ਪਾਉਂਗੇ ਨਹੀਂ ਪਾਉਂਗੇ।
ਮੈਨੂੰ ਕਿਹਨੇ ਮੈਨੂੰ ਕਿਹਨੇ ਗਾਂ ਨੂੰ ਖੜਾ ਕਰਨਾ? ਤੁਹਾਡੇ ਸਿਰ 'ਤੇ ਖੜਾ ਹੋਇਆ ਸੀ ਮੈਂ, ਤੁਹਾਡੇ ਵਾਸਤੇ ਲੜਿਆ ਸੀ ਮੈਂ।
ਹਾਂ,
ਸਰਪੰਚ ਐਵੇਂ ਨਹੀਂ ਦਿੱਤੀ ਜਾਂਦੀ।
ਜੱਗੂ ਦੇ ਗੁਣ ਗਾਉਣੀ ਰਹਿੰਦੀ ਆ, ਢਿੱਡ ਤੇਰਾ ਮੈਂ ਭਰਦਾ, ਗੁਣ ਗਾਉਣੀ ਆ ਜੱਗੂ ਦੇ।
ਮੈਨੂੰ ਪੈਸੇ ਮਿਲਣੇ ਚਾਹੀਦੇ।
ਕੋਈ ਗੱਲ ਨਹੀਂ, ਕੋਈ ਗੱਲ
ਹਾਂ,
ਹਾਂ,
ਘਰ ਚਲਾਉਣੇ ਬੜੇ ਔਖੇ ਆ।
ਗੱਲ ਹੀ ਕੋਈ ਨਹੀਂ,
ਉਹ ਆ ਗਿਆ ਲੱਖਾ, ਉਹਨੂੰ ਕਹੇ ਦੀ ਅੱਜ ਪੈਸੇ ਦਵਾ ਦੇਣਾ ਤੂੰ।
ਕੋਈ ਗੱਲ ਨਹੀਂ। ਮੈਂ ਕਿਹਾ ਜ਼ਰੂਰ ਵੀਰੇ ਜ਼ਰੂਰ, ਜਿੰਨੇ ਜਿੰਨੇ ਬਣਦੇ ਆ ਤੁਹਾਡੇ, ਮੈਂ ਕਿਹਾ ਵੀਰੇ ਜਿੰਨੇ ਜਿੰਨੇ ਬਣਦੇ ਆ ਤੁਹਾਡੇ ਦਵਾਉਂ, ਕੋਈ ਗੱਲ ਹੀ ਨਹੀਂ।
ਹਾਂ, ਉਹ ਉਹ ਆ ਉਹ ਆ ਗਿਆ।
ਆਜੋ ਬੈਠੋ ਅੰਦਰ। ਆ ਯਾਰ ਮੇਰੇ ਘਰ ਪਈ ਜਾਂਦਾ ਯਾਰ, ਇਹਨਾਂ ਦਾ ਕਰਦੇ ਹੱਲ ਵੀਰ ਬਣ ਕੇ।
ਕੀ ਹੱਲ ਕਰਾਂ ਇਹਨਾਂ ਦਾ?
ਇਹਨਾਂ ਦਾ ਹੱਲ ਕਰਦੇ, ਜਿੰਨੇ ਜਿੰਨੇ ਬਣਦੇ ਇਹਨਾਂ ਦੇ ਪੈਸੇ ਦੇ ਦੇ।
ਕਿਉਂ ਝਾੜਾ?
ਇਹ ਰੋਜ਼ ਮੇਰੇ ਘਰੇ ਜਾਂਦੇ ਆ ਯਾਰ, ਕਾਹਦੇ ਵਾਸਤੇ ਜਾਂਦੇ ਆ?
ਲੱਖੇ ਬਾਈ, ਅਸੀਂ ਗਰੀਬ ਬੰਦੇ ਆ।
ਹਾਂ ਦੱਸ ਬਈ,
ਨਾ ਤਾਂ ਤੂੰ ਸਾਡਾ ਕੰਮ ਤੇ ਕਰਿਆ, ਨਾ ਤੂੰ ਸਾਡੇ ਪੈਸੇ ਮੋੜੇ ਨੇ
ਕਿਹੜੇ ਪੈਸੇ?
ਜਿਹੜੇ ਦਿੱਤੇ ਸੀ ਤੈਨੂੰ।
ਨਵੇੜੋ ਜੀ ਇਹਨਾਂ ਦਾ ਹਿਸਾਬ ਕਿਤਾਬ ਨਵੇੜੋ ਫਿਰ,
ਸਰਪੰਚ ਹੋਈਆਂ ਮੈਂ ਮਰੇ ਅੱਗੇ ਲੈ ਲਿਆਂਦਾ ਧੱਕੇ ਨਾਲ।
ਨਵੇੜੋ ਨਵੇੜੋ।
ਵੋਟਾਂ ਪਾਈਆਂ ਨੇ ਅਸੀਂ, ਕਾਹਦੇ ਵਾਸਤੇ ਪਾਈਆਂ ਇਹਨੂੰ?
ਲੱਖੇ ਬਈ, ਬਾਪੂ ਗਏ ਨੂੰ ਬਹੁਤ ਸਾਲ ਹੋ ਗਏ ਹੁਣ ਤਾਂ ਹੁਣ ਤਾਂ ਜ਼ਮੀਨ ਦੇ ਪੈਸੇ ਮੋੜ ਦੇ ਬਈ।
ਸਰਪੰਚਾ, ਮੈਂ ਤਾਂ ਸਮਝਿਆ ਸੀ ਵੀ ਮੇਰੇ ਕੀਤੇ ਕਾਰਨਾਮੇ ਲੋਕ ਭੁੱਲ ਗਏ, ਪਰ ਜਿਹੜਾ ਕੁਛ ਮੈਂ ਜਿਹਦਾ ਲੈ ਕੇ ਖਾ ਲਿਆ ਵੀ ਚੁੱਪ ਕਰਕੇ ਲੋਕ ਬਹਿ ਗਏ, ਪਰ ਕਮਾਲ ਹੋ ਗਈ ਤਾਂ ਖਹਿੜੇ ਨਹੀਂ ਛੱਡ ਰਹੇ।
ਹਾਂਜੀ ਅੱਛਾ
ਇੱਕ ਗੱਲ ਤਾਂ ਹੈਗੀ ਆ, ਬੰਦਾ ਜੋ ਕਰਦਾ ਭਰਦਾ ਵੀ ਆ।
ਹਾਂ।
ਮੇਰੀ ਗੱਲ ਸੁਣੋ ਜੀ, ਮੈਂ ਤਾਂ ਤੁਹਾਡੇ ਦੁੱਖ ਸੁੱਖ ਸਾਰੇ ਝੱਲੀ ਜਾਂਦੀ ਆ ਧੱਕਾ ਮੁੱਕੀ, ਠੀਕ ਹੈ ਨਾ? ਪਰ ਆ ਗਰੀਬਾਂ ਦਾ ਹੱਕ ਤਾਂ ਨਾ ਮਾਰੋ। ਉਹ ਕੋਈ ਤਾਂ ਕਹਿੰਦਾ ਸਾਡੀ ਜ਼ਮੀਨ ਦੱਬ ਲਈ, ਕੋਈ ਕਹਿੰਦਾ ਜੀ ਸਾਡੇ ਪੈਸੇ ਰੱਖ ਲੈ ਬਾਹਰ ਦਾ ਲਾਰਾ ਲਾ ਕੇ ਜਾਂ ਕੰਮ ਦਾ ਲਾਰਾ ਲਾ ਕੇ। ਤੁਸੀਂ ਧੀਆਂ ਦੇ ਮੂੰਹ ਕੰਨੀ ਝਾਕ ਲਓ। ਲੋਕ ਕਹਿੰਦੇ ਕਿ ਜਿਵੇਂ ਚੋਰੀ ਠੱਗੀ ਕਰੂਗਾ ਉਵੇਂ ਮੂਹਰੇ ਆਉਣਗੀਆਂ।
ਫਿਰ ਮੇਰੇ ਕੀ ਮੂਹਰੇ ਆਈਆਂ ਨੇ?
ਮੂਹਰੇ ਕੀ ਆਈਆਂ, ਧੀਆਂ ਮਟਿਆਰ ਖੜੀਆਂ, ਕੀ ਪਤਾ ਕਿਵੇਂ ਦੇ ਘਰ ਬਾਹਰ ਮਿਲਣਗੇ, ਕਿਵੇਂ ਦੇ ਨਾ ਮਿਲਣਗੇ।
ਗਰੀਬ ਦਾ ਖਾਧਾ ਤਾਂ ਨਿਕਲ ਹੀ ਜਾਣਾ, ਕੋਈ ਗੱਲ ਨਹੀਂ ਵੀਰੇ, ਮੈਂ ਤਾਂ ਜਵਾਕਾਂ ਦੇ ਪਾਲ ਹੀ ਲੈਣਾ ਔਖੀ ਸੌਖੀ ਨੇ, ਪਰ ਜਿਹੜੀ ਤੂੰ ਕਰਤਾ ਬਹੁਤ ਧੱਕਾ ਕਰ ਰਿਹਾ ਗਰੀਬਾਂ ਨਾਲ ਬਾਈ। ਵਧੀਆ ਰਹੇਗਾ ਜੇ ਨੇ ਜੋਗੇ ਹੈਗੇ ਸਾਡੇ ਪੈਸੇ ਹੌਲੀ ਹੌਲੀ ਕਿਰਪਾ ਕਰਕੇ ਮੋੜ ਦੇ ਬਾਈ ਬਣ ਕੇ, ਹੱਥ ਬਣ ਕੇ ਬੇਨਤੀ ਆ।
ਉਹ ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ, ਮੋੜ ਦੂੰ, ਸਭ ਦੇ ਮੋੜ ਦੂੰ। ਕੀ ਰਹਿ ਗਿਆ ਹੁਣ ਮੇਰੇ ਕੋਲ? ਮੇਰੇ ਪੱਲੇ ਹੈ ਕੀ ਆ, ਮੈਨੂੰ ਆਪ ਦੱਸ ਦਿਓ। ਪਰ ਮੇਰੇ ਕੰਨ ਨਾ ਖਾਓ, ਮੈਂ ਤੁਹਾਡੇ ਸਭ ਦੇ ਮੋੜ ਦੂੰ। ਮੈਂ ਤੁਹਾਥੋਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਸਰਪੰਚ ਸਾਹਿਬ, ਤੁਹਾਡੇ ਤੋਂ ਵੀ ਮਾਫੀ ਮੰਗਦਾ, ਹੱਥ ਜੋੜ ਕੇ ਮੰਗਦਾ, ਮੈਨੂੰ ਪਰੇਸ਼ਾਨ ਨਾ ਕਰੋ।
ਨਹੀਂ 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਲੱਖੇ, ਕੋਈ ਗੱਲ ਨਹੀਂ, ਤੈਨੂੰ
ਮੈਥੋਂ ਜਿਹੜੀਆਂ ਗਲਤੀਆਂ ਹੋ ਗਈਆਂ, ਮੈਂ ਤੁਹਾਥੋਂ ਸਾਰਿਆਂ ਤੋਂ, ਪਿੰਡ ਵਾਲਿਆਂ ਤੋਂ ਮਾਫੀ ਮੰਗਦਾ, ਪਰ ਤੁਹਾਡੀ ਪਾਈ ਪਾਈ ਚੁਕਾ ਦੂੰਗਾ।
ਕੋਈ ਗੱਲ
ਮੈਨੂੰ ਪਰੇਸ਼ਾਨ ਨਾ ਕਰੋ, ਮੈਨੂੰ ਐ ਪੰਚਾਇਤਾਂ 'ਚ ਨਾ ਬੁਲਾਓ। ਮੈਥੋਂ ਜੋ ਗਲਤੀਆਂ ਹੋ ਗਈਆਂ ਨਾ, ਮੈਂ ਉਹਨਾਂ ਦੀ ਸਾਰਿਆਂ ਤੋਂ ਮਾਫੀ ਮੰਗਦਾ ਯਾਰ।
ਕੋਈ।
ਕਰਮਾਂ ਦੀ ਮਾਰ ਸਭ ਨੂੰ ਸਹਿਣੀ ਪੈਂਦੀ ਹੈ ਜੀਜਾ। ਪਿੰਡ ਵਾਲੇ ਬੈਠੇ ਆ, ਇਹਨਾਂ ਦਾ ਵਧੀਆ ਹਿਸਾਬ ਕਿਤਾਬ ਨਿਬੇੜੋ, ਅੱਗੇ ਤੋਂ ਵਧੀਆ ਢੰਗ ਨਾਲ ਜਿਉਣ ਦੀ ਕੋਸ਼ਿਸ਼ ਕਰੋ।
ਪਿੰਡ ਵਾਲਿਓ, ਮੈਂ ਮਾਫੀਆਂ ਤਾਂ ਤੁਹਾਡੇ ਤੋਂ ਜਿੰਨੀਆਂ ਮਰਜ਼ੀ ਮੰਗੀ ਜਾਵਾਂ, ਮਾਫੀ ਦੇ ਲਾਇਕ ਤਾਂ ਮੈਂ ਹੈ ਨਹੀਂ, ਕਿਉਂਕਿ ਜਿਹੜੀਆਂ ਠੱਗੀਆਂ ਜਵਾਨੀ ਪਹਿਲੇ ਚ ਤੁਹਾਡੇ ਸਾਰਿਆਂ ਦੇ ਨਾਲ, ਤੁਹਾਡੇ ਮਾਪਿਆਂ ਦੇ ਨਾਲ ਮੈਂ ਕੀਤੀਆਂ, ਉਹਨਾਂ ਠੱਗੀਆਂ ਕਰਕੇ ਅੱਜ ਤੁਸੀਂ ਬੇਰੁਜ਼ਗਾਰ ਹੋ ਗਏ, ਅੱਜ ਤੁਸੀਂ ਚੰਗੇ ਬਿਜ਼ਨਸਮੈਨ ਨਹੀਂ ਬਣ ਸਕੇ। ਉਹ ਕੀਤੀਆਂ ਠੱਗੀਆਂ ਤਾਂ ਮੈਂ ਮੋੜ ਨਹੀਂ ਸਕਦਾ, ਪਰ ਮੈਂ ਇੱਕ ਵਾਅਦਾ ਕਰਦਾ ਵੀ ਮੈਨੂੰ ਸਬਕ ਬਹੁਤ ਵੱਡਾ ਮਿਲ ਗਿਆ। ਅੱਗੇ ਤੋਂ ਮੈਂ ਕਦੇ ਵੀ ਕਿਸੇ ਨਾਲ ਠੱਗੀ ਨਹੀਂ ਕਰੂੰਗਾ, ਕਦੇ ਵੀ ਕਿਸੇ ਦਾ ਹੱਕ ਦਾ ਮੈਂ ਇੱਕ ਰੁਪਈਆ ਵੀ ਨਹੀਂ ਖਾਊਂਗਾ। ਮੈਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਆ। ਤੁਸੀਂ ਇਹ ਨਾ ਸੋਚਿਓ ਵੀ ਜੇ ਮੈਂ ਤੁਹਾਡੇ ਮਾਪਿਆਂ ਦੇ ਨਾਲ, ਤੁਹਾਡੇ ਸਾਰਿਆਂ ਦੇ ਨਾਲ ਠੱਗੀਆਂ ਕੀਤੀਆਂ ਤੇ ਮੈਂ ਸੌਖਾ ਵਸਦਾ। ਉਹ ਠੱਗੀਆਂ ਵਾਲਾ ਪੈਸਾ ਤਾਂ ਕਦੋਂ ਦਾ ਮੇਰਾ ਬਿਮਾਰੀਆਂ 'ਚ ਲੱਗ ਚੁੱਕਿਆ। ਦੋ ਮੇਰੇ ਧੀਆਂ ਨੇ, ਅੱਜ ਤੱਕ ਮੈਂ ਪੁੱਤ ਦਾ ਮੂੰਹ ਨਹੀਂ ਵੇਖਿਆ।
ਸ਼ਾਇਦ ਮੈਨੂੰ ਲੱਗਦਾ ਵੀ ਇਹ ਮੇਰੀਆਂ ਠੱਗੀਆਂ ਦਾ ਪਰਿਣਾਮ ਹੈ ਜਿਹੜਾ ਮੈਂ ਅੱਜ ਭੁਗਤ ਰਿਹਾ। ਤੁਸੀਂ ਸਾਰੇ ਆਪਣੇ ਪੁੱਤਾਂ ਦੇ ਨਾਲ ਹੱਸਦੇ ਖੇਡਦੇ ਹੋ, ਮੈਂ ਤਰਸਦਾ ਮਰ ਗਿਆ। ਮੈਨੂੰ ਅੱਜ ਤੱਕ ਰੱਬ ਨੇ ਪੁੱਤ ਦੀ ਦਾਤ ਨਹੀਂ ਦਿੱਤੀ ਲੋਕੋ। ਪਰ ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਸਾਰਿਆਂ ਅੱਗੇ ਸਾਰਿਆਂ ਅੱਗੇ ਹੱਥ ਜੋੜਦਾ ਵੀ ਕੋਈ ਵੀ ਠੱਗੀ ਦਾ ਪੈਸਾ ਘਰੇ ਨਾ ਲਿਆਇਓ। ਮੈਂ ਭਰ ਭਰ ਝੋਲੇ ਲਿਆਂਦੇ ਠੱਗੀਆਂ ਦੇ ਮਾਰ ਕੇ, ਲੋਕਾਂ ਨਾਲ ਲੋਕਾਂ ਨਾਲ ਠੱਗੀਆਂ ਮਾਰੀਆਂ, ਮਾੜੇ ਤੋਂ ਮਾੜਾ ਕੰਮ ਕਰਕੇ ਮੈਂ ਘਰ 'ਚ ਲੈ ਕੇ ਆਇਆ। ਪਰ ਅੱਜ ਨਾ ਮੇਰੀ ਔਰਤ ਮੇਰੀ ਇੱਜ਼ਤ ਕਰਦੀ ਹੈ ਜਦੋਂ ਸਾਰਾ ਪੈਸਾ ਬਿਮਾਰੀਆਂ ਤੇ ਲੱਗ ਗਿਆ, ਨਾ ਮੇਰੇ ਬੱਚੇ ਮੇਰੀ ਕਦਰ ਕਰਦੇ ਆ। ਓਨਾ ਟਾਈਮ ਹੀ ਸੀ ਜਿੰਨਾ ਟਾਈਮ ਮੈਂ ਇਹ ਪੈਸਾ ਘਰ ਦੇ ਵਿੱਚ ਲਿਆ ਕੇ ਦਿੰਦਾ ਸੀ ਤੇ ਸਾਰੇ ਐਸ਼ ਕਰਦੇ ਸੀ। ਜਦੋਂ ਉਹ ਪੈਸਾ ਸਾਰਾ ਬਿਮਾਰੀਆਂ ਰਾਹੀਂ ਲੰਘ ਗਿਆ ਨਾ, ਮੇਰੀ ਹੁਣ ਕੋਈ ਬਾਤ ਨਹੀਂ ਪੁੱਛਦਾ। ਲੋਕੋ, ਦੇਖਿਓ ਕਿਤੇ ਠੱਗੀਆਂ ਵਾਲਾ ਪੈਸਾ ਘਰਾਂ 'ਚ ਨਾ ਵਾੜਿਓ। ਜਿਹੜਾ ਲੋਕਾਂ ਦੇ ਹੱਕ ਮਾਰ ਕੇ ਖਾਂਦਾ ਨਾ, ਉਹ ਤੋਂ ਵੱਡਾ ਪਾਪੀ ਕੋਈ ਨਹੀਂ। ਮੈਂ ਮਾਰ ਮਾਰ ਖਾਧੇ ਆ, ਪਰ ਲੋਕਾਂ ਦੇ ਹੱਕ ਮਾਰ ਕੇ ਸੁੱਖ ਨਹੀਂ ਮਿਲਦਾ। ਸਰਪੰਚਾ, ਤੂੰ ਕਿਹੜਾ ਘੱਟ ਮਾਰੇ ਆ? ਤੇਰੇ ਸਾਥ ਨਾਲ ਹੀ ਮੈਂ ਕਰਦਾ ਰਿਹਾ ਨਾ ਸਾਰੇ ਕਿੱਤੇ।
ਪਤਾ ਗੱਲ ਕੀ ਆ ਲੱਖੇ, ਆਪਾਂ ਇਕੱਠੇ ਹੁੰਦੇ ਸੀ, ਪਰ ਇਹਨਾਂ ਦਾ ਹੱਕ ਮੋੜ ਹੁਣ ਇਹਨਾਂ ਦੇ ਤਾਂ ਪੈਸੇ ਮੋੜ ਜਿੰਨੇ ਜਿੰਨੇ ਦਿੱਤੇ ਇਹਨਾਂ ਤੋਂ, ਜਿੰਨੇ ਜਿੰਨੇ ਇਹਨਾਂ ਨੇ ਜਿੰਨੇ ਜਿੰਨੇ ਬਣਦੇ ਦੇ।
ਉਹ ਤਾਂ ਮੋੜਨੀ ਪੈਣੀ ਹੈ ਬਾਈ।
ਇਹਨਾਂ ਨੇ ਗਰੀਬਾਂ ਦਾ ਕਿਉਂ ਹੱਕ ਖਾਧਾ? ਇਹਨਾਂ ਨੂੰ ਤਾਂ ਦੇ ਗਰੀਬਾਂ ਨੂੰ।
ਮੈਂ ਤੇਰੇ ਨਾਲ ਘਰ ਵਸਾਇਆ ਸੀ ਲੱਖਿਆ, ਮੈਂ ਤਾਂ ਕਰਕੇ ਅੱਜ ਤੇਰੀ ਬੇਈਮਾਨੀਆਂ ਦੀ ਮਾਰੀ ਪੰਚਾਇਤ 'ਚ ਬੈਠੀ ਆ। ਮੈਨੂੰ ਧੀਆਂ ਦਾ ਮੂੰਹ ਮਾਰਦਾ, ਨਹੀਂ ਤੇ ਮੈਂ ਤੈਨੂੰ ਕਦੋਂ ਦੀ ਛੱਡ ਕੇ ਚਲੀ ਜਾਂਦੀ। ਜਦੋਂ ਤੂੰ ਹਿੰਦਰ ਦੇ ਪਿਓ ਦੀ ਜ਼ਮੀਨ ਦੱਬ ਕੇ ਹੱਸਦਾ ਸੀ, ਉਦੋਂ ਮੈਂ ਕੱਲੀ ਬਹਿ ਕੇ ਰੱਬ ਕੋਲੇ ਰੋਈ ਸੀ ਵੀ ਇਹ ਕਿਹੜੇ ਰਾਹੀਂ ਪੈ ਗਿਆ ਬੇਈਮਾਨੀਆਂ ਕੰਨੀ। ਤੇਰੀਆਂ ਧੀਆਂ ਵਾਦੀਆਂ ਦੇ ਕੰਨੀ ਵੇਖ ਕੇ ਡਰ ਲੱਗਦਾ ਗਾ ਵੀ ਕਿਸੇ ਦੀ ਹੋਰ ਦੀ ਨਾ ਹਾਹ ਲੱਗ ਜੇ। ਤੂੰ ਹੱਲੇ ਵੀ ਮਾੜੇ ਕੰਮਾਂ ਦਾ ਸਾਥ ਨਹੀਂ ਛੱਡਦਾ, ਕਰਨੀਆਂ ਭਰਨੀਆਂ ਤਾਂ ਇੱਥੇ ਹੀ ਆ। ਚੱਲ ਤੈਨੂੰ ਇੱਕ ਮੌਕਾ ਹੋਰ ਦਿੱਤਾ ਹਨਾ ਬਈ, ਇਹ ਮੇਰੀਆਂ ਧੀਆਂ ਕੋਠੇ ਕੋਠੇ ਜਿਹੜੀਆਂ ਫਿਰ ਵੀ ਪੰਚਾਇਤ 'ਚ ਆ ਕੇ ਮੂੰਹ ਦਿਖਾਉਣਾ ਕੋਈ। ਜਿਹੜੇ ਤੂੰ ਮਾੜੇ ਕੰਮ ਕਰਦਾ ਸੀ, ਉਹਨਾਂ ਦਾ ਨਤੀਜਾ ਮੇਰੀਆਂ ਕੁੜੀਆਂ ਭੋਗਦੀਆਂ ਇਸ ਵਕਤ, ਜਦੋਂ ਪੰਚਾਇਤਾਂ ਜਾਣ ਕੇ ਬਹਿੰਦੀਆਂ ਮੇਰੇ ਨਾਲ। ਰੱਬ ਸਭ ਕੁਝ ਦੇਖੀ ਜਾਂਦਾ, ਜੋ ਹੋ ਗਿਆ ਹੋ ਆ ਗਿਆ। ਹੁਣ ਤੂੰ ਇਹ ਗਰੀਬਾਂ ਦਾ ਕੋਈ ਹੱਲ ਕਰ ਦੇ, ਇਹਨਾਂ ਦੀ ਨਾ ਹੱਲ ਵਾ।
ਮਾਸੀ ਜੀ, ਮੈਂ ਚਾਹੁੰਦੀ ਹਾਂ ਮੇਰੀ ਮਾਂ ਹਮੇਸ਼ਾ ਘਰ 'ਚ ਹੱਸਦੀ ਰਹੇ। ਮੈਂ ਨਹੀਂ ਜਾਣਦੀ ਮੇਰੇ ਪਿਓ ਨੇ ਕੀ ਕੀਤਾ। ਜਦੋਂ ਮਾਸੀ ਮੈਂ ਆਪਦੀ ਮਾਂ ਦਾ ਉਦਾਸ ਚਿਹਰਾ ਦੇਖਦੀ ਹਾਂ ਨਾ, ਮੈਨੂੰ ਰੋਣਾ ਆ ਜਾਂਦਾ। ਪਾਪਾ ਜੀ, ਮੈਂ ਸਹੀ ਰਾਹ ਤੇ ਤੁਰਨਾ ਚਾਹੁੰਦੀ ਹਾਂ। ਅੱਜ ਤੋਂ ਬਾਅਦ ਤੁਸੀਂ ਵਾਅਦਾ ਕਰੋ, ਕੋਈ ਵੀ ਠੱਗੀ ਨਹੀਂ ਕਰੋਗੇ।
ਪਾਪਾ ਜੀ, ਮੈਂ ਹਮੇਸ਼ਾ ਮੇਰੀ ਮਾਂ ਨੂੰ ਇਸ ਘਰ 'ਚ ਦੁਖੀ ਵੇਖਿਆ। ਵਾਅਦਾ ਕਰੋ, ਅੱਜ ਤੋਂ ਬਾਅਦ ਤੁਸੀਂ ਸਾਨੂੰ ਦੁਖੀ ਨਹੀਂ ਕਰੋਗੇ, ਨਾ ਹੀ ਕੋਈ ਠੱਗੀ ਮਾਰ ਕੇ ਘਰੇ ਪੈਸਾ ਲੈ ਕੇ ਆਉਂਗੇ।
ਲੱਖੇ, ਤੂੰ ਲੋਕਾਂ ਦੀ ਨਜ਼ਰ 'ਚ ਬਹੁਤ ਵੱਡਾ ਹੋ ਸਕਦਾ ਹੈ। ਅਸਲੀ ਵੱਡਾਪਣ ਉਹੀ ਹੈ ਜੋ ਰੱਬ ਦੀ ਨਜ਼ਰ 'ਚ ਵੱਡਾ ਹੋਵੇ। ਹੁਣ ਤੂੰ ਰੱਬ ਦੀ ਨਜ਼ਰ 'ਚ ਵੱਡਾ ਬਣ ਕੇ ਰਹਿ। ਮੈਂ ਤੇਰੇ ਫੈਸਲਿਆਂ 'ਚ ਬਹੁਤ ਸਾਥ ਦਿੱਤਾ, ਪਰ ਤੂੰ ਹੁਣ ਮੇਰਾ ਸਾਥ ਦੇ, ਇਹਨਾਂ ਦੇ ਪੈਸੇ ਮੋੜ ਦੇ। ਮੈਂ ਇਸ ਪਿੰਡ ਦਾ ਸਰਪੰਚ ਹਾਂ। ਸਰਪੰਚ ਦਾ ਕੰਮ ਹੁੰਦਾ ਲੋਕਾਂ ਨੂੰ ਇਨਸਾਫ ਦਿਵਾਉਣਾ, ਮੈਂ ਇਹਨਾਂ ਨੂੰ ਇਨਸਾਫ ਦਿਵਾਉਣਾ ਹੈ।
ਪਿੰਡ ਵਾਲਿਓ, ਧੰਨਵਾਦ ਸਰਪੰਚ ਦਾ ਜਿਹਨੇ ਆ ਕੇ ਮੇਰੀਆਂ ਅੱਖਾਂ ਖੋਲ੍ਹੀਆਂ।
ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅੱਜ ਤੋਂ ਬਾਅਦ ਜਿੰਨੇ ਵੀ ਮੇਰੇ ਸਾਹ ਚੱਲਣਗੇ, ਇਹਨਾਂ ਸਾਹਾਂ ਦੇ ਨਾਲ ਮੈਂ ਹਮੇਸ਼ਾ ਲੋਕ ਭਲਾਈ ਦੇ ਕੰਮ ਕਰੂੰਗਾ, ਸਮਝਦਾਰੀ ਦੇ ਕੰਮ ਕਰੂੰਗਾ, ਤੁਹਾਨੂੰ ਕਿਸੇ ਨੂੰ ਦੁੱਖ ਨਹੀਂ ਦਊਂਗਾ। ਸਰਪੰਚ ਸਾਹਿਬ, ਮੈਂ ਸਾਰਿਆਂ ਤੋਂ, ਸਾਰੀ ਪੰਚਾਇਤ ਤੋਂ, ਸਾਰੇ ਪਿੰਡ ਤੋਂ, ਆਪਦੇ ਬੱਚਿਆਂ ਤੋਂ, ਸਾਰੇ ਪਰਿਵਾਰ ਤੋਂ ਮਾਫੀ ਮੰਗਦਾ। ਤੁਸੀਂ ਵੀ ਸਾਰੇ ਮੇਰਾ ਪਰਿਵਾਰ ਹੋ। ਮੈਂ ਬਹੁਤ ਕੁਝ ਦੇਖ ਲਿਆ, ਇਹ ਠੱਗੀ ਦੇ ਪੈਸੇ ਨਾਲ ਮੇਰਾ ਕੁਝ ਨਹੀਂ ਹੋਇਆ, ਸਗੋਂ ਮੇਰੇ ਤੇ ਇੰਨੇ ਦੁੱਖ ਆਏ ਕਿ ਮੈਂ ਤੁਹਾਨੂੰ ਗਿਣਾਉਣ ਲੱਗ ਜਾਣਾ, ਗਿਣਾ ਨਹੀਂ ਸਕਦਾ। ਤੁਹਾਨੂੰ ਵੀ ਇਹ ਸਾਰਿਆਂ ਨੂੰ ਕਹਿਣਾ ਕਿ ਕਦੇ ਵੀ ਠੱਗੀ ਦਾ ਪੈਸਾ ਘਰੇ ਨਾ ਲਿਆਇਓ। ਅੱਧੀ ਰੋਟੀ ਖਾ ਲਿਓ, ਭੁੱਖੇ ਸਾਰ ਲਿਓ, ਪਰ ਕਿਸੇ ਦਾ ਹੱਕ ਨਾ ਖਾਇਓ। ਮੈਂ ਤੁਹਾਡੇ ਬਾਈ ਜਿੰਨਾ ਹੋ ਸਕਿਆ ਸਾਰਿਆਂ ਦੇ ਮੋੜੂੰਗਾ। ਧੰਨਵਾਦ।